ਦੇ ਵਿੱਚ ਕਬੱਡੀ ਕੱਪ ਹੋ ਰਿਹਾ ਹੈ। Makhan ali ਜੀ ਪੁੱਜੇ ਹੋਏ ਹੈ। ਅਲੀ ਸਾਹਿਬ, ਇੱਧਰ ਨੂੰ ਆਇਓ ਦੋ ਕਦਮ ਚੱਲ ਕੇ। ਕਈ ਲੋਕ ਕਹਿੰਦੇ ਵੀ ਮੁਹੰਮਦ ਕਾਸਮ ਜੀ ਪੁੱਜੇ ਹੋਏ ਆ ਅੱਜ ਦੇ ਕਬੱਡੀ ਕੱਪ ਤੇ। ਮੇਰੇ ਵੀਰੋ, Makhan ali ਜੀ ਬਾਰੇ ਮੈਂ ਦੋ ਬੋਲ ਜੇ ਤੁਹਾਨੂੰ ਦੱਸਾਂ। ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਮੇਰੇ ਵੀਰੋ, ਬਲੇਰ ਖਾਨਪੁਰ ਪਿੰਡ, ਜ਼ਿਲ੍ਹਾ ਕਪੂਰਥਲੇ ਦੀ ਧਰਤੀ। 1993 ਦੇ ਵਿੱਚ ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਪੱਖੋਵਾਲ ਚਲਾ ਗਿਆ ਸੀਗਾ ਤੇ ਜਦੋਂ ਬਾਪੂ ਮੇਰੇ ਵੀਰੋ ਕਹਿੰਦੇ ਵੀ ਨੂਰ ਮੁਹੰਮਦ ਜੀ Makhan ali ਜੀ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਉਣ ਗਏ, ਉੱਥੇ ਮੇਰੇ ਵੀਰੋ ਸਕੂਲ ਦੀ ਅਧਿਆਪਕਾ ਨੇ ਨਾਂ ਜਿਹੜਾ ਹੈ ਉਹ ਮੁਹੰਮਦ ਕਾਸਮ ਲਿਖ ਦਿੱਤਾ ਹੈ। ਪਾਸਪੋਰਟ ਤੇ ਵੀ ਤੁਸੀਂ ਨਾਂ ਵੇਖਿਓ, ਮੁਹੰਮਦ ਕਾਸਮ ਲਿਖਿਆ ਹੋਇਆ ਹੈ। 1998 ਦੇ ਵਿੱਚ Makhan ali ਜੀ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਦੇ ਲਈ ਦੁੱਧ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ। ਫਿਰ 2002 ਦਾ ਸਮਾਂ ਆਇਆ, ਕਹਿੰਦੇ ਵੀ ਇੱਕ ਟੂਰਨਾਮੈਂਟ ਚੱਲ ਰਿਹਾ ਸੀਗਾ ਭੰਡਾਲ ਦੋਨੇ ਪਿੰਡ ਦੇ ਵਿੱਚ। ਉੱਥੇ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਕਮੈਂਟਰੀ ਕਰ ਰਹੇ ਸਨ। Makhan ali ਜੀ ਉਹ ਟੂਰਨਾਮੈਂਟ ਵੇਖਣ ਚਲੇ ਗਏ। ਇਹਨਾਂ ਨੇ ਪਿਆਰ ਸਤਿਕਾਰ ਦੇ ਰੂਪ ਦੇ ਵਿੱਚ 100 ਰੁਪਏ ਦਾ ਨੋਟ ਜਿਹੜਾ ਹੈ ਉਹ ਪ੍ਰੋਫੈਸਰ ਮੱਖਣ ਸਿੰਘ ਜੀ ਹੁਣਾਂ ਨੂੰ ਦਿੱਤਾ ਤੇ ਪ੍ਰੋਫੈਸਰ ਸਾਹਿਬ ਨੇ ਉਹੀ ਨੋਟ ਫਿਰ ਦੁਬਾਰਾ Makhan ali ਜੀ ਨੂੰ ਪਿਆਰ ਸਤਿਕਾਰ ਦੇ ਰੂਪ ਦੇ ਵਿੱਚ ਦੇ ਦਿੱਤਾ। 2004 ਦਾ ਸਮਾਂ ਆਇਆ, ਫਿਰ ਕਹਿੰਦੇ ਵੀ ਟੂਰਨਾਮੈਂਟ ਭੰਡਾਲ ਦੋਨੇ ਦੇ ਵਿੱਚ ਸੀਗਾ। ਉਹ 2002 ਦੀ ਗੱਲ ਔਜਲੇ ਦੇ ਮੇਲੇ ਦੀ ਹੈ ਮੇਰੇ ਵੀਰੋ। ਭੰਡਾਲ ਦੋਨੇ ਸਟੇਜ ਸੈਕਟਰੀ ਜਿਹੜਾ ਉਹ ਗੈਰ ਹਾਜ਼ਰ ਸੀਗਾ। Makhan ali ਜੀ ਨੂੰ ਉੱਥੇ ਬਤੌਰ ਸਟੇਜ ਸੈਕਟਰੀ ਪਹਿਲੀ ਵਾਰੀ ਕਮੈਂਟਰੀ ਕਰਨ ਦਾ ਮੌਕਾ ਮਿਲਿਆ। ਅਗਲੇ ਸਾਲ 2005 ਦੇ ਵਿੱਚ Makhan ali ਜੀ ਨਿਊਜ਼ੀਲੈਂਡ ਚਲੇ ਗਏ ਤੇ 22 ਅਪ੍ਰੈਲ ਨੂੰ Makhan ali ਜੀ ਦੀ ਉਮਰ 50 ਸਾਲਾਂ ਦੀ ਹੋ ਜਾਣੀ ਹੈ। ਅਲੀ ਸਾਹਿਬ, ਮੈਨੂੰ ਲੱਗਦਾ ਵੀ 50 ਸਾਲਾਂ ਦੀ ਉਮਰ ਦੇ ਵਿੱਚ 2005 ਤੋਂ ਲੈ ਕੇ 2025 ਤੱਕ ਵਿਦੇਸ਼ਾਂ ਦੇ 70 ਟੂਰ ਹੋ ਗਏ ਹੈ ਔਰ ਗੱਡੀਆਂ ਮਾਨ ਸਨਮਾਨਾਂ ਦੇ ਵਿੱਚ ਮਿਲੀਆਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ Makhan ali ਜੀ ਦੇ ਲਈ। ਇਹਨਾਂ ਵਰਗੀ ਆਵਾਜ਼ ਜਿਹੜੀ ਉਹ ਕਬੱਡੀ ਦੇ ਵਿੱਚ ਮੇਰੇ ਵੀਰੋ ਟਾਮੀ ਟਾਮੀ ਪੈਦਾ ਹੁੰਦੀ ਹੈ। ਖੇਡ ਕਬੱਡੀ ਸਦਾ ਮਾਣ ਕਰਦੀ ਰਹੇਗੀ ਵੀਰਾ ਬੇਗਮ ਦੇ ਪੁੱਤਰ ਦੇ ਉੱਪਰ ਔਰ ਨੂਰ ਮੁਹੰਮਦ ਦੇ ਪੁੱਤਰ ਦੇ ਉੱਪਰ। ਮੇਰੇ ਵੀਰੋ, Makhan ali ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਬੰਟੂ ਕੈਨੇਡਾ।